ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਆ, ਇੱਕ ਨਿਊਯਾਰਕ ਦਾ ਟੈਕਸ ਪ੍ਰਿਪੇਅਰ, Punjabi ਮੂਲ ਦਾ ਬਲਤੇਜ ਸਿੰਘ ਬਰਾੜ, 42 ਸਾਲ ਉਸ ਦੀ ਉਮਰ ਆ, ਸਾਊਥ ਰਿਚਮੰਡ ਹਿੱਲ ਦੇ ਵਿੱਚ ਸੀ। ਉਹ ਅਸਪਾਇਰ ਟੈਕਸ ਤੇ ਅਕਾਊਂਟਿੰਗ ਸਰਵਿਸ, ਇੱਕ ਟੈਕਸ ਪ੍ਰੈਪਰੇਸ਼ਨ, ਅਕਾਊਂਟਿੰਗ ਤੇ ਕੰਸਲਟਿੰਗ ਫਰਮ ਨੂੰ ਰਨ ਕਰਦਾ ਸੀ। ਅੱਜ ਜਿਹੜਾ ਇਹ ਦੱਸਿਆ ਜਾ ਰਿਹਾ ਆ ਜਸਟਿਸ ਡਿਪਾਰਟਮੈਂਟ ਦੇ ਦੁਆਰਾ ਵੀ ਇਹ ਈਸਟਰਨ ਡਿਸਟ੍ਰਿਕਟ ਆਫ ਵਰਜੀਨੀਆ ਦੇ ਅਟਰਨੀ ਆਫਿਸ ਦੇ ਦੁਆਰਾ ਆ ਵੀ ਉਸ ਨੂੰ 2 ਸਾਲ ਦੀ ਹੁਣ ਸਜ਼ਾ ਹੋਈ ਆ, ਪ੍ਰਿਜ਼ਨ ਦੇ ਵਿੱਚ ਕਹਿੰਦੇ ਵੀ ਉਸ ਨੂੰ ਘੱਲਿਆ ਜਿਹੜਾ ਹੋ ਜਾਵੇਗਾ। ਕਾਰਨ ਇਸ ਦੇ ਵਿੱਚ ਹਰਜੋਤ ਸਿੰਘ ਜੀ ਇਹ ਸੀਗਾ ਵੀ ਇਸ ਨੇ ਜਿਹੜੀਆਂ ਲੋਨ ਐਪਲੀਕੇਸ਼ਨ, ਜਿਹੜੀਆਂ PPP ਦੀਆਂ ਲੋਨ ਐਪਲੀਕੇਸ਼ਨ ਸੀਗੀਆਂ, ਪੇ ਚੈੱਕ ਪ੍ਰੋਟੈਕਸ਼ਨ ਪ੍ਰੋਗਰਾਮ, ਕੋਵਿਡ-19 ਦਾ ਇੱਕ ਰਿਲੀਫ ਪ੍ਰੋਗਰਾਮ ਚਲਾਇਆ ਗਿਆ ਸੀਗਾ, ਉਸ ਦੇ ਤਹਿਤ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਲੋਨ ਵਗੈਰਾ ਮਿਲੇ ਆ। ਕਹਿੰਦੇ ਵੀ ਇਸ ਨੇ ਉਹ ਲੋਨ ਪ੍ਰੈਪਰੇਸ਼ਨ ਐਪਲੀਕੇਸ਼ਨ ਦੇ ਵਿੱਚ ਜਿਹੜੀਆਂ ਸਬਮਿਟ ਕੀਤੀਆਂ ਆਪਣੇ ਕਲਾਇੰਟਸ ਦੇ ਬਿਹਾਫ ਦੇ ਵਿੱਚ, ਉਹਦੇ ਵਿੱਚ ਫਾਲਸ ਸਟੇਟਮੈਂਟਸ ਜਿਹੜੀਆਂ ਉਹ ਕੀਤੀਆਂ ਸੀਗੀਆਂ। ਇਸ ਨੇ ਟਿਕਟੌਕ ਤੇ ਵੀ ਆਪਣੇ ਆਪ ਨੂੰ ਕਾਫੀ ਜ਼ਿਆਦਾ ਐਡਵਰਟਾਈਜ਼ ਕੀਤਾ, ਹੋਰ ਵੀ ਸੋਸ਼ਲ ਮੀਡੀਆ ਦੇ ਉੱਤੇ ਐਡਵਰਟਾਈਜ਼ ਜਿਹੜਾ ਉਹ ਕਰਦਾ ਸੀਗਾ, ਕਿ ਜਿਸ ਦੇ ਵਿੱਚ ਐਡਵਰਟਾਈਜ਼ਮੈਂਟ ਚੋਂ ਕਹਿੰਦਾ ਸੀਗਾ ਵੀ ਉਹ PPP loan application ਤੁਹਾਡੇ ਕਲਾਇੰਟ ਦੇ ਲਈ ਜਿਹੜਾ ਉਹ ਭਰੇਗਾ, ਤੁਹਾਡੇ ਕੋਲੋਂ ਫਲੈਟ ਅਪ ਫਰੰਟ ਜਿਹੜੀ ਫੀਸ ਆ ਉਹ ਲਊਗੀ ਤੇ ਜਿੰਨਾ ਲੋਨ ਹੋਊਗਾ ਉਹਦਾ 10% ਵੈਲਿਊ ਕਹਿੰਦੇ ਵੀ ਉਹ ਆਪ ਰੱਖੇਗਾ ਜੇ ਲੋਨ ਅਪਰੂਵ ਹੋ ਜਾਂਦਾ ਹੈ। ਸੋ ਇਸ ਤਰੀਕੇ ਦੇ ਨਾਲ ਬਰਾੜ ਜਿਹੜਾ ਆ ਇਹ ਟਿਕਟੌਕ ਦੇ ਉੱਤੇ ਐਡ ਕਹਿੰਦੇ ਵੀ ਕਰਦਾ ਰਿਹਾ। ਉਹਨਾਂ ਨੇ ਜਿਹੜੇ ਵੀ ਉਹਨਾਂ ਦੇ ਕੋਲ ਐਪਲੀਕੈਂਟ ਜਿਹੜੇ ਉਹ ਆਏ, ਸੋਸ਼ਲ ਸਿਕਿਉਰਿਟੀ ਨੰਬਰ, ਉਹਨਾਂ ਦਾ driver licence, email address, bank statement, 2019 tax return, ਇੱਕ ਖਾਲੀ ਵੋਇਡ ਚੈੱਕ, ਉਹ ਸਪੋਰਟਿੰਗ ਡਾਕੂਮੈਂਟੇਸ਼ਨ ਦੇ ਵਿੱਚ ਜਿਹੜੇ ਉਹ ਨਾਲ ਲਾਏ ਹੈਗੇ ਆ। ਬਹੁਤ ਸਾਰੇ ਜਿਹੜੇ ਕਲਾਇੰਟ ਬਰਾੜ ਦੇ ਸੀਗੇ, ਇਹ ਜਿਹੜੀ ਯੂਐਸ ਦਾ ਅਟਰਨੀ ਆਫਿਸ ਉਹ ਦੱਸਦਾ ਆ ਵੀ ਆਈਦਰ ਉਹ ਜਿੰਨੇ ਅਮਾਉਂਟ ਦੇ ਲਈ ਉਹਨਾਂ ਨੂੰ ਲੋਨ ਮਿਲੇ ਆ ਉਸ ਦੇ ਲਈ ਉਹ ਐਲੀਜੀਬਲ ਨਹੀਂ ਸੀਗੇ, ਤੇ ਜਾਂ ਜਿਹੜੀਆਂ ਉਹਨਾਂ ਨੇ ਜਿਨ੍ਹਾਂ ਦੇ ਕਈਆਂ ਦੇ ਲੋਨ ਕੀਤੇ ਉਹ ਇੰਟਾਈਟਲਡ ਹੀ ਨਹੀਂ ਸੀਗੇ, ਉਹਨਾਂ ਨੂੰ ਲੋਨ ਮਿਲਣਾ ਹੀ ਜਿਹੜਾ ਉਹ ਨਹੀਂ ਸੀ ਚਾਹੀਦਾ। ਸੋ ਕੁੱਲ ਮਿਲਾ ਕੇ ਉਹਨੇ ਕਹਿੰਦੇ ਵੀ ਸੈਂਕੜੇ ਹੀ ਜਿਹੜੀਆਂ PPP ਦੀਆਂ ਲੋਨ ਐਪਲੀਕੇਸ਼ਨਸ ਬਰਾੜ ਨੇ ਜਿਹੜੀਆਂ ਭਰੀਆਂ, ਜਿਸ ਦੇ ਵਿੱਚ ਉਸਨੇ ਝੂਠ ਦਸਤਾਵੇਜ਼ ਜਾਂ ਝੂਠ ਜਿਹੜੀ ਇਨਫੋਰਮੇਸ਼ਨ ਭਰੀ ਤੇ ਓਵਰਆਲ 5.5 ਲੱਖ ਡਾਲਰ ਦਾ ਜਿਹੜਾ ਚੂਨਾ SBA ਨੂੰ ਇਸ ਕਰਕੇ ਜਿਹੜਾ ਉਹ ਲੱਗਾ। ਕਹਿੰਦੇ ਵੀ ਬਰਾੜ ਦੇ ਬਹੁਤੇ ਜਿਹੜੇ ਕਲਾਇੰਟ ਉਹ sole proprietor, taxi driver, truck driver, construction worker ਜਿਹੜੇ ਉਹ ਸੀਗੇ ਤੇ ਜਿਹਦੇ ਵਿੱਚ ਜਿਹੜੇ ਕਲਾਇੰਟ ਦੀ ਸਾਲ ਦੀ ਜਿਹੜੀ ਇਨਕਮ ਆ ਉਹ ਥ੍ਰੈਸ਼ਹੋਲਡ ਤੋਂ ਜਿਹੜੀ ਉਹ ਥੱਲੇ ਸੀਗੀ ਤੇ PPP loan amount 20-20 ਹਜ਼ਾਰ ਡਾਲਰ ਤੱਕ ਦੇ ਜਿਹੜੇ ਆ ਉਹ ਉਹਨਾਂ ਨੂੰ ਮਿਲਦੇ ਰਹੇ ਹੈਗੇ ਆ। ਸੋ ਹਰਜੋਤ ਸਿੰਘ ਜੀ, ਜਦੋਂ PPP loans ਡਿਸਪਰਸ ਹੋ ਰਹੇ ਸੀਗੇ ਉਦੋਂ ਵੀ ਬਹੁਤ ਸਾਰੇ ਲੋਕਾਂ ਨੂੰ ਆਪਾਂ ਵੀ ਕਹਿੰਦੇ ਰਹੇ, ਲੋਕਾਂ ਨੇ ਉਦੋਂ ਗੱਲ ਦਾ ਬੁਰਾ ਮਨਾਇਆ ਵੀ ਭਾਈ ਗਲਤ ਡਾਕੂਮੈਂਟ ਬਣਾ ਕੇ ਜਿਹੜਾ ਬੰਦੇ ਦਾ ਬਣਦਾ ਨਹੀਂ ਆ, ਜਦੋਂ ਤੁਸੀਂ ਉਸ ਦੇ ਲਈ ਫਾਈਲਾਂ ਭਰਦੇ ਆ ਤਾਂ ਕੰਮ ਜਿਹੜਾ ਔਖਾ ਹੋਣਾ। ਉਦੋਂ ਕਿਸੇ ਨੂੰ ਚੇਤਾ ਨਹੀਂ ਸੀਗਾ ਵੀ ਟਰੰਪ ਨੇ ਦੂਜੀ ਵਾਰੀ ਜਿਹੜਾ ਉਹ ਪ੍ਰੈਜ਼ੀਡੈਂਟ ਬਣਨਾ, ਤੇ ਜਦੋਂ ਦੂਜੀ ਵਾਰੀ ਪ੍ਰੈਜ਼ੀਡੈਂਟ ਬਣਨਾ ਤੇ ਉਹਨੇ ਛੋਟੀ ਜਿਹੀ ਵੀ ਗਲਤੀ ਫੜ ਕੇ ਤੇ ਬੰਦੇ ਨੂੰ ਕੰਨੋਂ ਫੜ ਕੇ ਜਿਹੜਾ ਮੁਲਕ ਤੋਂ ਬਾਹਰ ਕੱਢਣ ਦੀ ਜਿਹੜਾ ਇੱਕ ਡਰ ਦੇ ਸਹਿਮ ਦੇ ਮਾਹੌਲ ਦੇ ਵਿੱਚ ਰੱਖਣਾ ਆ। ਸੋ ਹੁਣ ਬਲਜੀਤ ਬਰਾੜ ਦਾ ਅੱਗੇ ਕੀ ਬਣੂਗਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਇਹ ਆ ਵੀ 2 ਸਾਲ ਦੀ ਹੁਣ ਸਜ਼ਾ PPP ਦੇ ਲੋਨਸ ਦੇ ਵਿੱਚ ਧੋਖਾਧੜੀ ਕਹਿ ਸਕਦੇ ਆ ਜਾਂ ਗਲਤ ਸਟੇਟਮੈਂਟ, ਗਲਤ ਇਨਫੋਰਮੇਸ਼ਨ ਭਰਨ ਕਰਕੇ ਜਿਹੜੀ ਉਹ ਹੋਈ ਆ। ਸੋ ਜਿੰਨਾ ਹੋਰ ਵੀ ਲੋਕਾਂ ਨੇ ਹਰਜੋਤ ਸਿੰਘ ਜੀ ਭਰੇ ਆ, ਇਹਦਾ ਮਤਲਬ ਇਹ ਵੀ ਆ ਵੀ ਉਹ ਇੱਕ ਦੇ ਨਹੀਂ ਕਈਆਂ ਦੇ ਪਿੱਛੇ ਜਿਹੜੇ ਉਹ ਜਾਣਗੇ। ਆਪਾਂ ਉਦੋਂ ਵੀ ਕਹਿੰਦੇ ਰਹੇ ਵੀ ਫੈਡਰਲ ਮਨੀ ਦੇ ਨਾਲ ਜਿਹੜਾ ਧੋਖਾਧੜੀ ਕਰਨੀ ਆ ਉਹ ਫਿਰ ਲੰਮੀ ਰੇਸ ਦੇ ਵਿੱਚ ਕਿਤੇ ਨਾ ਕਿਤੇ ਨੁਕਸਾਨਦੇਹ ਸਾਬਤ ਹੋ ਸਕਦੀ ਆ। ਪਰ ਨਿਊਯਾਰਕ ਦੇ ਬਲਤੇਜ ਬਰਾੜ 42 ਸਾਲਾਂ ਦੇ ਨੂੰ ਇਸ PPP loans ਦੇ ਮਾਮਲੇ ਦੇ ਕਰਕੇ ਜਿਹੜੀ ਆ ਉਹ ਹੁਣ 2 ਸਾਲ ਦੀ ਸਜ਼ਾ ਸੁਣਾਈ ਗਈ ਆ।
ਸੋ ਬਹੁਤ ਸਾਰੇ ਲੋਕ ਫੜ ਹੋ ਰਹੇ ਆ। ਉਦੋਂ ਵੀ ਸਾਨੂੰ ਸਟਾਕਟਨ, ਸੈਕਰਾਮੈਂਟੋ ਏਰੀਏ ਤੋਂ ਬਹੁਤ ਕਾਲਸ ਆਉਂਦੀਆਂ ਸੀਗੀਆਂ ਉਹਨਾਂ ਲੋਕਾਂ ਦੀਆਂ ਜਿਹਨੇ ਕਦੇ ਕੰਮ ਹੀ ਨਹੀਂ ਕੀਤਾ, ਬਜ਼ੁਰਗ ਹੈਗੇ ਆ, ਉਹਨਾਂ ਨੂੰ ਕਈਆਂ ਨੇ ਝੂਠ ਬਣਾ ਕੇ ਵੀ ਜੀ ਇਹ ਇਹਨਾਂ ਦਾ ਤਾਂ ਚਾਈਲਡ ਕੇਅਰ ਦਾ ਬਿਜ਼ਨਸ ਸੀ, ਲੈਂਡਸਕੇਪਿੰਗ ਦਾ ਜਾਂ ਇੱਦਾਂ ਦਾ ਕਰਕੇ ਸੋਲ ਪ੍ਰੋਪਰਟਾਇਰ ਜਿਹੜੇ ਹੈਗੇ ਆ ਸ਼ੋਅ ਕਰਕੇ 10-10 20-20 ਹਜ਼ਾਰ ਡਾਲਰ ਲੈ ਲੈ ਉਹ। ਸੋ ਇਹੀ ਕੰਮ ਸੀਗਾ। ਉਹਦਾ ਆਪਾਂ Radio ਤੇ ਸਾਰਿਆਂ ਨੂੰ ਵਾਰਨਿੰਗ ਦਿੰਦੇ ਰਹੇ ਆ ਵੀ ਭਾਈ ਇਹ ਕੰਮ ਨਾ ਕਰੋ, ਇਹ ਕਿਤੇ ਨਾ ਕਿਤੇ ਤੁਸੀਂ ਅੜਿੱਕੇ ਆਉਂਗੇ ਕਿਉਂਕਿ ਫੈਡਰਲ ਗਵਰਨਮੈਂਟ ਦਾ ਮਨੀ ਹੈਗਾ ਆ। ਤੇ ਮੈਨੂੰ ਲੱਗਦਾ ਨਹੀਂ ਹਜੇ ਡੌਜ ਡਿਪਾਰਟਮੈਂਟ ਇੱਧਰ ਨੂੰ PPP loan ਵੱਲ ਨੂੰ ਹੋਈ ਆ, ਜੇ ਕਿਤੇ ਹੋ ਗਈ ਤਾਂ ਬਹੁਤ ਸਾਰੇ ਲੋਕ ਰਗੜੇ 'ਚ ਆਣੇ ਹੈਗੇ ਆ।